ਹਾਂਜੀ ਨੇਹਾ ਜੀ, ਪੁੱਛੋ ਜੀ, ਪੁੱਛ ਲਓ, ਪੁੱਛਦੀ ਕਿਉਂ ਨਹੀਂ?
ਬੋਲਣ ਤਾਂ ਦੇ ਦੋ। ਉਹ ਕਿਹੜੀ ਚੀਜ਼ ਆ ਜਿਹਦਾ ਕੋਈ ਵਜ਼ਨ ਨਹੀਂ ਹੁੰਦਾ, ਪਰ ਫਿਰ ਵੀ ਕੋਈ ਵੀ ਪਰਸਨ ਉਹਨੂੰ ਜ਼ਿਆਦਾ ਟਾਈਮ ਤੱਕ ਬਰਦਾਸ਼ਤ ਨਹੀਂ ਕਰ ਸਕਦਾ?
ਹਾਂਜੀ, ਉਹ ਕਿਹੜੀ ਚੀਜ਼ ਹੈ ਜਿਹਦਾ ਕੋਈ ਵਜਨ ਨਹੀਂ ਹੁੰਦਾ ਭਾਈ, ਫਿਰ ਵੀ ਕੋਈ ਪਰਸਨ ਨੂੰ ਜ਼ਿਆਦਾ ਟਾਈਮ ਬਰਦਾਸ਼ਤ ਨਹੀਂ ਕਰ ਸਕਦਾ? ਹਾਂ, ਦੱਸੋ ਜੀ ਕਮੈਂਟ ਕਰਕੇ ਜਿਹਨਾਂ ਨੂੰ ਪਤਾ ਹੈ, ਹਨਾ ਜੀ, ਉਹ ਕਿਹੜੀ ਚੀਜ਼ ਹੈ ਜਿਹਦਾ ਜ਼ਿਆਦਾ ਵਜਨ ਨਹੀਂ ਹੈ ਪਰ ਕੋਈ ਵੀ ਪਰਸਨ ਉਹਨੂੰ ਜ਼ਿਆਦਾ ਟਾਈਮ ਬਰਦਾਸ਼ਤ ਨਹੀਂ ਕਰ ਸਕਦਾ? ਹਾਂਜੀ, ਕਮੈਂਟ।
ਕਿਉਂ ਬਰਦਾਸ਼ਤ ਕਰਨ ਨੂੰ ਮੈਂ ਕਿ ਤੁਹਾਡੇ ਦੰਦੀਆਂ ਵੱਢਦੀ ਆ?
ਮੈਂ ਨਾਮ ਲਿੱਤਾ, ਮੈਂ ਨਾਮ ਲਿੱਤਾ ਕਿਸੇ ਦਾ ਭਾਈ? ਦੱਸੋ ਹੈਂ?
ਵੀਡੀਓ ਨੂੰ ਬੈਕ ਕਰਕੇ ਦੇਖ ਲਾ, ਉਂਗਲਾਂ ਉਈਆਂ ਨਹੀਂ ਚੱਲਦੀਆਂ।
ਨਹੀਂ, ਉਂਗਲਾਂ ਮੈਂ ਤੁਹਾਡੇ ਵੱਲ ਥੋੜਾ ਕਿ ਤੁਸੀਂ ਵਿੱਚ ਖੜੇ ਹੋ, ਕੀ ਪਤਾ ਉਂਗਲ ਕਿਤੇ ਹੋਰ ਜਾ ਰਹੀ ਹੋਵੇ।
ਉਧਰ ਕੌਣ ਆ?
ਕਿ ਬਹੁਤ ਦੁਨੀਆ।
ਕੌਣ ਆ ਉਧਰ?
ਹਾਂਜੀ, ਦਿਓ ਜੀ ਕਮੈਂਟ ਰਾਹੀਂ ਜਵਾਬ ਭਾਈ, ਇਹੋ ਜਿਹੀ ਕਿਹੜਾ ਪਰਸਨ ਹੈ ਜਿਹਦਾ, ਇਹੋ ਜਿਹੀ ਕਿਹੜੀ ਚੀਜ਼ ਹੈ
ਇਹੋ ਜਿਹੀ ਕਿਹੜੀ ਚੀਜ਼ ਆ ਜਿਹਦਾ ਕੋਈ ਵਜ਼ਨ ਨਹੀਂ ਹੈਗਾ, ਫਿਰ ਵੀ ਕੋਈ ਵੀ ਉਹਨੂੰ ਜ਼ਿਆਦਾ ਟਾਈਮ ਤੱਕ ਬਰਦਾਸ਼ਤ ਨਹੀਂ ਕਰ ਸਕਦਾ?
ਹੈ ਜ਼ਿਆਦਾ ਟਾਈਮ ਬਰਦਾਸ਼ਤ ਨਹੀਂ ਹੁੰਦਾ? ਪਾਣੀ।
ਕਿਉਂ? ਪਾਣੀ ਦਾ ਪਤਾ ਵਜ਼ਨ ਹੁੰਦਾ ਹੈ,
ਪਾਣੀ ਵੈਸੇ ਜ਼ਿਆਦਾ ਟਾਈਮ ਬਰਦਾਸ਼ਤ ਨਹੀਂ ਹੁੰਦਾ, ਪਾਣੀ ਜ਼ਿਆਦਾ ਟਾਈਮ ਤੁਸੀਂ ਚਲੇ ਜਾਓ।
ਬਟ ਉਹਦਾ ਵਜ਼ਨ ਵੀ ਹੁੰਦਾ ਹੈ। ਜਿਹੜੀ ਚੀਜ਼ ਦੀ ਮੈਂ ਗੱਲ ਕਰ ਰਹੀ ਹਾਂ, ਉਹਦਾ ਵਜ਼ਨ ਹੀ ਨਹੀਂ ਹੁੰਦਾ ਕੋਈ।
ਕਿਹੜੀ ਚੀਜ਼ ਹੈ ਉਹਦਾ ਵਜਨ ਹੀ ਨਹੀਂ ਹੈ। ਕਿਆ ਬਾਤ ਹੈ ਯਾਰ। ਦਿਓ ਜੀ ਕਮੈਂਟ ਰਾਹੀਂ ਜਵਾਬ ਜਿਹਨਾਂ ਨੂੰ ਪਤਾ, ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਬੜੇ ਟਾਈਮ ਬਾਅਦ ਬੁਝਾਰਤਾਂ ਪਾ ਰਹੇ ਨੇ ਅੱਜ ਹੈ, ਤੇ ਕਿੰਨੀ ਖੂਬਸੂਰਤ ਲੋਕੇਸ਼ਨ ਤੇ ਬੁਝਾਰਤਾਂ ਪਾ ਰਹੇ ਆ, ਵਾਹ ਜੀ ਵਾਹ। ਖੈਰ ਹਾਂ ਨੇਹਾ ਯਾਰ, ਲੋਕੇਸ਼ਨ ਨਾ ਬੜੀ ਲੱਭਦੀ ਅੱਜ ਕੱਲ੍ਹ।
ਅਸੀਂ ਲੋਕੇਸ਼ਨ ਵਧੀਆ ਹੀ ਲੱਭਦੇ ਆ।
ਖੈਰ ਕੋਈ ਗੱਲ ਨਹੀਂ। ਹਾਂ ਬਾਈ, ਇੱਕ ਗੱਲ ਹੋਰ, ਕਈ ਲੋਕ ਕਹਿੰਦੇ ਨੇ ਵੀ ਇਤਿਹਾਸ ਨਾਲ ਜੁੜੀ ਹੋਈ ਵੀਡੀਓ ਵੀ ਲੈ ਕੇ ਆਇਆ ਕਰੋ, ਕੌਮੀ ਸੋਚ ਚੈਨਲ ਤੇ ਆਉਂਦੀ ਹੈ, ਦੇਖ ਲਿਆ ਕਰੋ। ਖੈਰ, ਡੇਲੀ ਵੀਡੀਓ ਅਪਲੋਡ ਹੁੰਦੀ ਹੈ ਤੇ ਬਹੁਤ ਪਿਆਰ ਵੀ ਮਿਲ ਰਿਹਾ, ਬਹੁਤ ਬਹੁਤ ਧੰਨਵਾਦ ਭਾਈ।
ਡੇਲੀ ਵੀਡੀਓ ਅਪਲੋਡ ਹੁੰਦੀ ਹੈਗੀ। ਹਾਂਜੀ, ਜਵਾਬ ਦੇ ਦਿਓ।
ਤੇ ਬਸ ਇਹਦਾ ਜਵਾਬ ਹੈ ਅੱਗ।
ਕਿਵੇਂ?
ਅੱਗ ਦਾ ਕੋਈ ਵਜਨ ਨਹੀਂ ਹੈ ਔਰ ਅੱਗ ਨੂੰ ਬੰਦਾ ਬਰਦਾਸ਼ਤ ਨਹੀਂ ਕਰਦਾ ਜ਼ਿਆਦਾ ਟਾਈਮ, ਜੇ ਅੱਗ ਤੇਜ਼ ਹੋ ਜਾਏ ਬੰਦਾ ਮੱਚ ਜਾਂਦਾ।
ਗਲਤ ਜਵਾਬ।
ਅੱਗ ਦਾ ਵਜਨ ਹੁੰਦਾ ਭਾਈ? ਦੱਸੋ ਯਾਰ, ਅੱਗ ਦਾ ਵਜਨ ਹੈ ਕੋਈ? ਦੱਸੋ।
ਗਲਤ ਜਵਾਬ ਹੈ ਆਪਕਾ।
ਜੇ ਪਾਣੀ ਨਹੀਂ ਹੈ, ਅੱਗ ਨਹੀਂ, ਫਿਰ ਹਵਾ ਹੋਊਗੀ।
ਮੈਂ
ਹਵਾ ਦਾ ਵੀ ਕੋਈ ਵਜਨ ਨਹੀਂ ਹੈ ਤੇ ਹਵਾ ਜੇ ਜ਼ਿਆਦਾ ਤੇਜ਼ ਚੱਲ ਜਾਏ ਨਾ, ਬੰਦਾ ਐਂ ਉੱਡ ਉੱਡ ਕੇ ਕਿੱਧਰ ਜਾ ਸਕਦਾ। ਹਵਾ ਵੀ ਜ਼ਿਆਦਾ ਟਾਈਮ ਬਰਦਾਸ਼ਤ ਨਹੀਂ ਹੁੰਦੀ।
ਫਿਰ ਉਹ ਇੱਕ ਤਰ੍ਹਾਂ ਦਾ ਵਜ਼ਨ ਹੀ ਹੋ ਗਿਆ, ਉਹ ਆਪਣੇ ਖਿਚਾਵ ਤਾਂ ਕਰ ਰਹੀ ਆ ਨਾ।
ਮਤਲਬ ਅੱਗ ਵੀ ਨਹੀਂ ਹੈ, ਪਾਣੀ ਵੀ ਨਹੀਂ ਹੈ ਤੇ ਹਵਾ ਵੀ ਨਹੀਂ ਹੈ। ਤਿੰਨ ਤੱਤਵ ਨੇ, ਤਿੰਨਾਂ ਨੂੰ ਇਹਨੇ ਨਕਾਰਤਾ ਕੁੜੀ ਨੇ।
ਨਕਾਰਤਾ। ਉਹ ਚੀਜ਼ ਆਪਾਂ ਨੂੰ ਬਿਲਕੁਲ ਵੀ ਨਹੀਂ ਪਸੰਦ।
ਮੈਨੂੰ ਪਸੰਦ ਨਹੀਂ।
ਮੈਨੂੰ ਵੀ ਨਹੀਂ ਪਸੰਦ।
ਇੱਕ ਮਿੰਟ, ਉਹ ਕਿਹੜੀ ਚੀਜ਼ ਹੈ ਜਿਹਦਾ ਕੋਈ ਵਜਨ ਨਹੀਂ ਹੈ? ਨਸ਼ਾ। ਨਸ਼ਾ ਨਹੀਂ ਪਸੰਦ ਆਪਾਂ ਨੂੰ। ਹੈਂ? ਨਹੀਂ, ਇਹੋ ਜਿਹੀ ਕਿਹੜੀ ਚੀਜ਼ ਹੈ ਜਿਹਨੂੰ ਮਤਲਬ ਬਰਦਾਸ਼ਤ ਨਹੀਂ ਕਰ ਸਕਦਾ?
ਜ਼ਿਆਦਾ ਟਾਈਮ ਤੱਕ ਬਰਦਾਸ਼ਤ ਨਹੀਂ ਕਰ ਸਕਦਾ।
ਹੈ ਕਮਾਲ ਦੀ। ਮੈਨੂੰ ਪਸੰਦ ਆ ਉਹ ਚੀਜ਼?
ਉਹ ਨਹੀਂ ਪਸੰਦ ਹੈਗੀ ਆਪਾਂ ਨੂੰ।
ਕਿਸੇ ਨੂੰ ਵੀ ਨਹੀਂ ਪਸੰਦ।
ਲੋਕਾਂ ਨੂੰ ਤਾਂ ਪਸੰਦ ਹੋਊਗੀ, ਪਹਾੜੀ ਏਰੀਏ ਦੇ ਲੋਕਾਂ ਨੂੰ ਪਸੰਦ ਹੈ, ਕਿਉਂਕਿ ਉੱਥੇ ਉਹ ਕਦੋਂ ਕਦੇ ਹੁੰਦੀ ਹੈਗੀ, ਕਦੇ ਕਦੇ ਤਾਂ ਜੰਮੀ ਹੀ ਨਹੀਂ ਹੁੰਦੀ।
ਹੈਂ? ਬਰਫ਼, ਸਨੋ, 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 ਸਨੋ।
ਉਹਦਾ ਵਜ਼ਨ ਹੁੰਦਾ, ਉਹਦਾ ਵਜ਼ਨ ਹੁੰਦਾ।
ਪਹਾੜੀ ਤੇ ਬਰਫ਼ ਪੈਂਦੀ ਹੈ, ਸਨੋ ਹੁੰਦੀ ਹੈ, ਬਾਰਿਸ਼ ਹੁੰਦੀ ਹੈ।
ਹੋਰ ਕਿਹੜੀ ਚੀਜ਼ ਹੈਗੀ ਜਿਹਦੇ ਲਈ ਪਹਾੜੀ ਏਰੀਏ ਦੇ ਲੋਕ ਕਦੇ ਕਦੇ ਤਰਸ ਜਾਂਦੇ ਨੇ,
ਪਹਾੜੀ ਦੇ ਲੋਕ ਤਾਂ
ਬਟ ਆਪਾਂ ਉਹ ਚੀਜ਼ ਤੋਂ ਅੱਕ ਜਾਂਦੇ ਆ?
ਧੁੱਪ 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 ਧੁੱਪ, ਸਹੀ ਗੱਲ ਹੈ, ਧੁੱਪ। ਧੁੱਪ ਦਾ ਕੋਈ ਵਜਨ ਨਹੀਂ ਹੈਗਾ, ਠੀਕ ਹੈ। ਔਰ ਧੁੱਪ ਜੇ ਜ਼ਿਆਦਾ ਪੈ ਜਾਏ ਨਾ, ਉਹ ਹੋ ਬਰਦਾਸ਼ਤ ਨਹੀਂ ਹੁੰਦੀ, ਸਾਥੋਂ ਨਹੀਂ ਬਰਦਾਸ਼ਤ ਹੁੰਦੀ, ਮੈਨੂੰ ਤਾਂ ਜਮੇ ਨਹੀਂ ਬਰਦਾਸ਼ਤ ਹੁੰਦੀ, ਇਹ ਬਰਦਾਸ਼ਤ ਕਰ ਲੈਂਦੀ ਫਿਰ ਵੀ, ਮੈਂ ਨਹੀਂ ਬਰਦਾਸ਼ਤ ਕਰਦਾ ਧੁੱਪ ਬਿਲਕੁਲ ਵੀ।
ਪਹਾੜੀ ਏਰੀਏ ਦੇ ਲੋਕਾਂ ਨੂੰ ਇੰਤਜ਼ਾਰ ਰਹਿੰਦਾ ਕਦ ਧੁੱਪ ਨਿਕਲੇ, ਕਦ ਅਸੀਂ ਕੱਪੜੇ ਕੁੱਪੜੇ ਸੁਕਾਈਏ, ਧੁੱਪ ਧੱਪ ਲਗਵਾਈਏ, ਆਹ ਕਰੀਏ, ਉਹ ਕਰੀਏ,
ਇੱਕ ਅੱਧ ਧੁੱਪ ਨਿਕਲੇ, ਜੂਨ ਜੁਲਾਈ ਦਾ ਮੌਸਮ ਆਏ, ਸਹੀ ਗੱਲ ਹੈ, ਬਿਲਕੁਲ ਸਹੀ ਜਵਾਬ ਹੈ ਜੀ। ਸੋ ਇਸ ਬੁਝਾਰਤ ਦਾ ਜਵਾਬ ਸੀਗਾ ਜੀ ਧੁੱਪ।
ਧੁੱਪ।
ਵਾਹ ਜੀ ਵਾਹ ਬਾਈ, ਬੜੀ ਹੀ ਇੰਟਰਸਟਿੰਗ ਬੁਝਾਰਤ ਸੀ, ਸ਼ੇਅਰ ਜ਼ਰੂਰ ਕਰ ਦਿਓ।
ਸੋ ਨੈਕਸਟ ਕੁਐਸਚਨ ਹੈ ਆਪਣਾ। Thank you.
ਹਾਂਜੀ, ਅਗਲੀ ਬੁਝਾਰਤ ਜੀ।
ਸੋ ਆਪਣਾ ਨੈਕਸਟ ਕੁਐਸਚਨ ਹੈ, ਮੇਰਾ ਫੋਨ ਹੀ ਬੰਦ ਹੋ ਗਿਆ।
ਲਓ ਜੀ, ਨੈਕਸਟ ਕੁਐਸਚਨ ਹੈ ਜੀ, ਮੇਰਾ ਫੋਨ ਹੀ ਬੰਦ ਹੋ ਗਿਆ।
ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ।
ਹਾਂਜੀ ਹਾਂਜੀ, ਦੱਸੋ ਜੀ।
ਉਹ ਕਿਹੜੀ ਚੀਜ਼ ਹੈਗੀ ਜਿਸ ਨੂੰ ਕੋਈ ਵੀ ਜ਼ਿਆਦਾ ਸਮੇਂ ਤੱਕ ਰੋਕ ਨਹੀਂ ਸਕਦਾ?
ਹਾਂ, ਇਹ ਚੀਜ਼ਾਂ ਦੇ ਪਿੱਛੇ ਬਹੁਤ ਜ਼ਿਆਦਾ ਨਹੀਂ ਪੈ ਗਏ?
ਫਿਰ ਚੀਜ਼ਾਂ ਹੀ ਬਚੀਆਂ ਨੇ ਕੁਦਰਤ 'ਚ।
ਹਾਂ, ਉਹ ਕਿਹੜੀ ਚੀਜ਼ ਹੈ ਜਿਹਨੂੰ ਜ਼ਿਆਦਾ ਸਮਾਂ ਤੱਕ ਰੋਕਿਆ ਨਹੀਂ ਜਾ ਸਕਦਾ? ਟ੍ਰੇਨ।
ਬਟ ਜੇ ਉਹਦਾ ਟਾਈਮ ਹੀ ਨਾ ਹੋਵੇ ਚੱਲਣ ਦਾ, ਫਿਰ ਤਾਂ ਰੁਕੀ ਹੋ ਪਈ ਹੈ।
ਹਾਂ, ਤਾਂ ਫਿਰ ਜੇ ਟ੍ਰੇਨ ਨੂੰ ਰੋਕ ਨਹੀਂ ਸਕਦੇ ਜ਼ਿਆਦਾ ਟਾਈਮ,
ਜੇ ਉਹਦਾ ਟਾਈਮ ਹੀ ਕੱਲ ਪਰਸੋਂ ਚੱਲਣ ਦਾ, ਫਿਰ
ਇਹੋ ਜਿਹੀ ਕਿਹੜੀ ਚੀਜ਼ ਹੈ ਜਿਹਨੂੰ ਜ਼ਿਆਦਾ ਟਾਈਮ ਤੱਕ ਰੋਕਿਆ ਨਹੀਂ ਜਾ ਸਕਦਾ? ਪਾਣੀ।
ਕਿਵੇਂ?
ਪਾਣੀ ਨੂੰ ਜ਼ਿਆਦਾ ਟਾਈਮ ਰੋਕਿਆ ਜਾ ਸਕਦਾ।
ਕਿਉਂ?
ਕਿਉਂ? ਜਦੋਂ ਪਾਣੀ ਆਈ ਜਾਏਗਾ, ਆਈ ਜਾਏਗਾ, ਆਈ ਜਾਏਗਾ, ਆਈ ਜਾਏਗਾ, ਫਿਰ ਉਹ ਜਿਹੜਾ ਬੰਨ ਲਾਇਆ ਹੋਇਆ, ਬੰਨ ਦੇ ਉੱਥੋਂ ਟੱਪ ਜਾਏਗਾ।
ਉਹ ਤਾਂ ਬਹਾਨੇ ਲਗਾ ਦੋ। ਅੱਜ ਕੱਲ ਤਾਂ ਇੰਨਾ ਕੁਝ ਚੱਲ ਰਿਹਾ ਹੈਗਾ, ਕੁਝ ਮਰਜ਼ੀ ਕਰ ਲਓ।
ਪਾਣੀ ਵੀ ਨਹੀਂ ਹੈ। ਇਹੋ ਜਿਹੀ ਕਿਹੜੀ ਚੀਜ਼ ਹੈ ਜਿਹਨੂੰ ਜ਼ਿਆਦਾ ਟਾਈਮ ਤੱਕ ਰੋਕਿਆ ਨਹੀਂ ਜਾ ਸਕਦਾ? ਕਿਹੜੀ ਚੀਜ਼ ਹੋ ਸਕਦੀ ਹੈ? ਦਿਓ ਜੀ ਫਿਰ ਇਹਦੇ ਲਈ ਵੀ ਹਿੰਟ ਹੀ ਦਿਓ ਹੁਣ।
ਤੁਸੀਂ ਦੇਖੋ, ਜ਼ਿਆਦਾ ਹੀ ਨਹੀਂ।
ਸਾਡੀ ਗੱਡੀ ਹਿੰਟ ਤੋਂ ਬਿਨਾ ਅੱਗੇ ਨਹੀਂ ਓ ਵੱਧਦੀ।
ਮੈਨੂੰ ਲੱਗਦਾ ਬੁਝਾਰਤਾਂ ਸਾਰੀਆਂ ਭੁੱਲ ਚੁੱਕੇ ਨੇ ਇਹ।
ਉਹ ਬਹੁਤ ਟਾਈਮ ਹੋ ਗਿਆ ਨਾ ਬੁਝਾਰਤਾਂ ਨਹੀਂ ਪਾਈਆਂ, ਖੈਰ।
ਇਹ ਤਾਂ ਪਤਾ ਲੱਗਦਾ ਉਮਰ ਹੋ ਚੁੱਕੀ ਹੈ। ਸੋ ਇਹਦਾ ਹਿੰਟ ਹੈਗਾ ਗਾ, ਉਹ ਸਾਰਿਆਂ ਨਾਲ ਰਿਲੇਟਡ ਆ।
ਹਾਂ, ਇਹ ਤਾਂ ਹੈ। ਹਾਂ, ਸਾਰੇ ਨਾਲ ਮੇਰੇ ਨਾਲ ਰਿਲੇਟਡ ਹੈ। ਇਹੋ ਜਿਹੀ ਕਿਹੜੀ ਚੀਜ਼ ਹੈ?
ਜੀਵ ਜੰਤੂ, ਛੋਟਾ ਬੱਚਾ, ਵੱਡਾ ਬੱਚਾ, ਬਜ਼ੁਰਗ।
ਸਵਾਲ ਕੀ, ਦੁਬਾਰਾ ਪੁੱਛਿਓ।
ਅਜਿਹੀ ਕਿਹੜੀ ਚੀਜ਼ ਹੈ ਜਿਹਨੂੰ ਕੋਈ ਵੀ ਜ਼ਿਆਦਾ ਸਮੇਂ ਤੱਕ ਰੋਕ ਨਹੀਂ ਸਕਦਾ?
ਪ੍ਰੈਸ਼ਰ। ਪ੍ਰੈਸ਼ਰ ਨਹੀਂ, ਮਤਲਬ ਜ਼ਿਆਦਾ ਟਾਈਮ ਬੰਦਾ ਰੋਕ ਨਹੀਂ ਸਕਦਾ।
ਗੰਦ ਨਹੀਂ ਪਾਉਣਾ।
ਨਹੀਂ, ਇਹ ਕੁਦਰਤੀ ਹੈ, ਨੇਚਰਲ ਹੈ, ਜ਼ਿਆਦਾ ਸਮਾਂ ਬੰਦਾ ਨਹੀਂ ਰੋਕ ਸਕਦਾ ਪ੍ਰੈਸ਼ਰ।
ਗਲਤ ਆ, ਗਲਤ ਆ, ਗਲਤ ਆ। ਇਸ ਤੋਂ ਪਹਿਲਾਂ ਇਹ ਜ਼ਿਆਦਾ ਗੰਦ ਪਾਣ, ਮੈਂ ਦੱਸ ਦਿੰਦੀ ਹਾਂ, ਗਲਤ ਜਵਾਬ ਆ।
ਮੈਂ ਬਿਲਕੁਲ ਸੱਭਿਅਕ ਤਰੀਕੇ ਨਾਲ ਕਿਹਾ ਪ੍ਰੈਸ਼ਰ, ਮੈਂ ਹੋਰ ਕੁਝ ਨਹੀਂ ਕਿਹਾ।
ਮੈਂ ਵੀ ਸੱਭਿਅਕ ਤਰੀਕੇ ਨਾਲ ਕਿਹਾ, ਇਸ ਤੋਂ ਪਹਿਲਾਂ ਇਹ ਜ਼ਿਆਦਾ ਗੰਦ ਪਾਣ, ਇਹ ਜਵਾਬ ਗਲਤ ਆ। ਸੋ ਇੱਥੇ ਜਵਾਬ ਨੂੰ ਰੋਕਿਆ ਜਾਵੇ।
ਇਹ ਨੈਚੁਰਲ ਹੈ, ਦੱਸੋ ਕੋਈ ਗੱਲ ਹੈ? ਗੰਦ ਕੀ ਹੈ ਇਸ 'ਚ? ਦੱਸੋ ਬਈ, ਨੈਚੁਰਲ ਹੈ ਨਾ ਯਾਰ।
ਤੁਸੀਂ ਜਵਾਬ ਚੇਂਜ ਕਰੋ ਆਪਣਾ, ਗੱਲ ਖਤਮ ਆ।
ਖੜ ਜਾਓ, ਜ਼ਿਆਦਾ ਟਾਈਮ ਰੋਕ ਨਹੀਂ ਸਕਦੇ ਆਪਾਂ, ਹੈਂ।
ਯਾਰ, ਕੀ ਨਹੀਂ ਰੋਕ ਸਕਦਾ ਬੰਦਾ? ਮੈਂ ਕਿਹੜੀ ਚੀਜ਼ ਨਹੀਂ ਰੋਕ ਸਕਦਾ? ਮੈਂ
ਤੁਸੀਂ ਸੋਚੋ।
ਮੈਂ ਜਾਟ ਚੁੱਪ ਨਹੀਂ ਰਹਿ ਸਕਦਾ।
ਉਹ ਤਾਂ ਜ਼ੁਬਾਨ ਹੋ ਗਈ, ਮੈਂ ਜ਼ੁਬਾਨ ਨਹੀਂ ਰੋਕ ਸਕਦਾ।
ਹਾਂ।
ਪਰ ਮੈਂ ਜ਼ਿਆਦਾਤਰ ਚੁੱਪ ਰਹਿ ਕੇ ਹੀ ਰਾਜ਼ੀ ਹਾਂ।
ਤੁਸੀਂ ਰੋਕ ਸਕਦੇ ਹੋ ਚੀਜ਼ ਨੂੰ? ਤੁਸੀਂ ਵੀ ਨਹੀਂ ਰੋਕ ਸਕਦੇ।
ਮੈਂ ਵੀ ਨਹੀਂ ਰੋਕ ਸਕਦੀ, ਕਿਸੇ ਦੇ ਕੰਟਰੋਲ 'ਚ ਨਹੀਂ ਹੈਗੀ ਉਹ ਚੀਜ਼।
ਮੌਤ, ਮੌਤ।
ਜ਼ਿਆਦਾ ਟਾਈਮ ਰੋਕ ਨਹੀਂ ਸਕਦੇ।
ਨੀਂਦ, ਨੀਂਦ, ਨੀਂਦ।
ਕਿਵੇਂ?
ਨੀਂਦ ਜ਼ਿਆਦਾ ਟਾਈਮ ਰੋਕ ਸਕਦੇ? ਨੀਂਦ ਤਾਂ ਫਿਰ ਆਣੀ ਆਣੀ ਹੈ। ਬੰਦਾ ਇੱਕ ਦਿਨ ਨਹੀਂ ਸੋਏਗਾ, 2 ਦਿਨ ਸੋਏਗਾ, ਤੀਸਰੇ ਦਿਨ ਸੋਏਗਾ ਹੀ ਸੋਏਗਾ ਨਾ। ਨੀਂਦ।
ਇੱਕ ਵਾਰ ਆਪਾਂ ਨੇ ਕੰਟੀਨਿਊ 2 ਦਿਨ ਡਰਾਈਵਿੰਗ ਕਰੀ ਸੀ।
ਹਾਂ, ਤਾਂ ਫਿਰ ਜ਼ਿਆਦਾ ਟਾਈਮ ਤੇ 2 ਦਿਨ ਲਾ ਲੈ, 3 ਦਿਨ ਲਾ ਲੈ, ਚੌਥੇ ਦਿਨ ਤਾਂ ਬੰਦਾ ਸੋਏਗਾ ਹੀ ਨਾ।
ਗਲਤ ਜਵਾਬ ਆ।
ਜ਼ਿਆਦਾ ਟਾਈਮ ਬੰਦਾ ਨੀਂਦ ਨਹੀਂ ਰੋਕ ਸਕਦਾ।
ਉਹਨੂੰ ਤੁਸੀਂ ਮਤਲਬ ਕਿ ਲਗਾ ਲਓ 5 ਮਿੰਟ ਤਾਂ ਬਹੁਤ ਜ਼ਿਆਦਾ ਹੋ ਗਿਆ।
ਸਾਹ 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 ਨਹੀਂ ਰੋਕ ਸਕਦਾ ਬੰਦਾ, ਹੈਂ?
ਹੁਣ ਕਿਵੇਂ ਪਹੁੰਚੇ?
ਉਹ ਤੁਸੀਂ ਕਿਹਾ 5 ਮਿੰਟ, ਮੈਂ ਕਿਹਾ 5 ਮਿੰਟ ਦੇ ਵਿੱਚ ਸਾਹ ਹੀ ਆ ਜਿਹੜਾ ਬੰਦਾ ਕਿੰਨੀ ਵਾਰ ਲੈ ਸਕਦਾ।
ਲੈ ਸਕਦਾ ਕਿ ਰੋਕ ਨਹੀਂ ਸਕਦਾ?
ਮਤਲਬ ਉਹੀ ਹੈ ਜੋ ਵੀ ਹੈ, 5 ਮਿੰਟ ਤੱਕ ਸਾਹ ਕੌਣ ਰੋਕ ਲੂਗਾ?
ਬਿਲਕੁਲ, ਸਾਹ ਆਪਾਂ ਬਿਲਕੁਲ ਵੀ ਕੰਟਰੋਲ ਨਹੀਂ ਕਰ ਸਕਦੇ।
ਸਾਹ ਨਹੀਂ ਰੋਕ ਸਕਦੇ ਜ਼ਿਆਦਾ ਟਾਈਮ ਲਈ। ਸਹੀ ਗੱਲ ਹੈ ਯਾਰ, ਕੀ ਬਾਤ ਹੈ ਬਈ। ਅੱਜ ਤਾਂ ਨੇਹਾ ਜੀ ਲਈ hats off ਬਣਦਾ ਹੈ।
Thank you, thank you.
ਬੜੇ ਹੀ ਇੰਟਰਸਟਿੰਗ ਬੁਝਾਰਤਾਂ ਲੈ ਕੇ ਆਈ ਹੈ। ਸੋ ਅੱਜ ਦੀ ਵੀਡੀਓ ਸਿਰਫ ਇੰਨਾ ਹੀ, ਜ਼ਿਆਦਾ ਲੰਬਾ ਖਿੱਚਾਂਗੇ ਵੀਡੀਓ ਲੰਬੀ ਹੋ ਜਾਏਗੀ।
ਬਸ ਦੋ ਨਾਲੇ ਜਾਨ ਨਿਕਲ ਗਈ।
ਅਰੇ ਨਹੀਂ ਨਹੀਂ, ਉਹ ਪਤਾ ਫਿਰ ਐ ਨਾ ਕਿ ਧੁੱਪ ਨਿਕਲ ਆਈ ਨਾ, ਤੁਹਾਨੂੰ ਪਤਾ ਮੈਂ ਧੁੱਪ 'ਚ ਜ਼ਿਆਦਾ ਉਹ ਨਹੀਂ ਕਰ ਸਕਦਾ। ਸੋ ਅੱਜ ਦੀ ਵੀਡੀਓ ਸਿਰਫ ਇੰਨਾ ਹੀ। ਵੀਡੀਓ ਵਧੀਆ ਲੱਗੇ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸੋ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗਦੀ ਹੈ। ਜੇ ਤੁਸੀਂ ਇਤਿਹਾਸ ਨਾਲ ਜੁੜੀ ਹੋਈ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਕੌਮੀ ਸੋਚ YouTube channel ਤੇ ਜਾ ਕੇ ਦੇਖ ਸਕਦੇ ਹੋ, Facebook ਤੇ ਵੀ ਅਵੇਲੇਬਲ ਹੈ। ਉਹ ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਠੀਕ ਹੈ, ਇੰਨਾ ਪਿਆਰ ਦੇਣ ਦੇ ਲਈ। ਕਮੀਆਂ ਪਿੱਛੇ ਦੱਸਿਆ ਕਰੋ, ਸੁਧਾਰ ਕਰਾਂਗੇ।
ਹਾਂਜੀ।
ਔਰ ਬਸ ਇੰਨਾ ਹੀ ਹੋਰ।
ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਾਂਗੇ ਨੈਕਸਟ ਵੀਡੀਓ ਵਿੱਚ।
ਮਿਲਦੇ ਆ ਨੈਕਸਟ ਵੀਡੀਓ ਵਿੱਚ। Bye bye.
Bye bye.